ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਨੈਕਸਟ ਕਲਾਸ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਜੀ ਕੋਣ ਅਤੇ ਇਸ ਦੀਆਂ ਕਿਸਮਾਂ, Angles and its type types. So class ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਮੇਰੀ ਕਲਾਸ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ। ਜੋ ਵੀ ਬੱਚਾ ਪੰਜਾਬ ਵਿੱਚ Punjab E T T cadre ਜਾਂ ਪੰਜਾਬ ਦੇ ਕਿਸੇ ਵੀ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰ ਰਿਹਾ, ਉਹਨਾਂ ਲਈ ਇਹ ਮੈਥ ਦੀ ਕਲਾਸਿਸ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ ਜੀ, ਕਿਉਂਕਿ ਆਪਾਂ ਬੇਸ ਤੋਂ ਕੀ ਹੈਗਾ ਇਹ ਟੌਪਿਕ ਸ਼ੁਰੂ ਕੀਤੇ ਹੋਏ ਨੇ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਵੀ ਕੋਣ ਦੀ ਡੈਫੀਨੇਸ਼ਨ ਕੀ ਹੈ, ਕੀ ਹੁੰਦਾ ਕੋਣ। ਦੋ ਕਿਰਨਾਂ ਜਿਨ੍ਹਾਂ ਦਾ ਸ਼ੁਰੂਆਤੀ ਬਿੰਦੂ ਸਾਂਝਾ ਹੋਵੇ ਕੋਣ ਬਣਾਉਂਦੀਆਂ ਹਨ। ਕਹਿਣ ਦਾ ਮੀਨਿੰਗ ਕੀ ਹੈ ਵੀ ਦੋ ਕਿਰਨਾਂ, ਜਿਵੇਂ ਨੀਚੇ ਚਿੱਤਰ ਦੇਖੋ ਜੀ, ਆਹ ਦੋ ਕਿਰਨਾਂ ਨੇ ਬੀ ਏ ਬੀ ਸੀ, ਇਹ ਕੀ ਹੈ? ਦੋ ਕਿਰਨਾਂ ਨੇ। ਜਦੋਂ ਕਹਿੰਦਾ ਕੀ ਹੈ ਵੀ ਦੋ ਕਿਰਨਾਂ ਜਿਨ੍ਹਾਂ ਦਾ ਸ਼ੁਰੂਆਤੀ ਬਿੰਦੂ, ਜਿਵੇਂ ਬੀ ਹੈ ਜੀ ਬਿੰਦੂ, ਉਹ ਕਹਿੰਦਾ ਸਾਂਝਾ ਹੋਵੇ ਤਾਂ ਕੀ ਬਣਾਉਂਦੇ ਨੇ? ਕੋਣ ਬਣਾਉਂਦੀਆਂ ਨੇ ਜਾਂ ਐਂਗਲ ਬਣਾਉਂਦੀਆਂ ਨੇ। ਕੋਣ ਨੂੰ ਆਪਾਂ ਕੀ ਡਿਗਰੀ ਵਿੱਚ ਪ੍ਰੋਟੈਕਟਰ ਨਾਲ ਮਾਪਿਆ ਜਾਂਦਾ ਹੈ। ਕਹਿਣ ਦਾ ਮਤਲਬ ਕੀ ਹੈ ਵੀ ਜਿਹੜਾ ਆਪਾਂ ਮੇਜ਼ਰਮੈਂਟ ਜਾਂ ਮਾਪ ਕਰਦੇ ਹਾਂ ਉਹ ਕੀ ਹੈਗਾ, ਡਿਗਰੀ ਵਿੱਚ ਕਰਦੇ ਹਾਂ ਐਂਗਲ ਦਾ। ਇਸ ਨੂੰ ਚਿੰਨ੍ਹ ਇਸ ਦੇ ਰੂਪ ਵਿੱਚ ਸ਼ੋ ਕੀਤਾ ਜਾਂਦਾ, ਜਿਵੇਂ ਉਰੇ ਦਿੱਤਾ ਹੋਇਆ ਜੀ। ਇਸ ਨੂੰ ਆਪਾਂ ਇਸ ਸ਼ੋ ਵੀ ਸ਼ੁਰੂ ਮਤਲਬ ਸ਼ੋ ਕਰਦੇ ਹਾਂ ਨਾਲ ਦਰਸਾਇਆ ਜਾਂਦਾ ਕੋਣ ਨੂੰ। ਇੱਥੇ ਏ ਬੀ ਤੇ ਬੀ ਸੀ ਨੂੰ ਕੋਣ ਦੀਆਂ ਭੁਜਾਵਾਂ ਕਹਿੰਦੇ ਨੇ। ਜਿਹੜੇ ਆਪਣੀਆਂ ਏ ਬੀ ਤੇ ਬੀ ਸੀ ਹੋ ਗਈਆਂ, ਕੀ ਨੇ ਇਹ? ਕੀ ਨੇ? ਦੋ ਭੁਜਾਵਾਂ ਨੇ ਜੀ। ਇਹ ਹੋ ਗਿਆ ਆਪਣਾ ਐਂਗਲ ਦੀ ਡੈਫੀਨੇਸ਼ਨ। ਹੁਣ ਆਪਾਂ ਨੈਕਸਟ ਜਾਣਦੇ ਹਾਂ ਵੀ ਕੋਣ ਦਾ ਨਾਮ ਕਿਵੇਂ ਪੈਂਦਾ। ਨੀਚੇ ਦੇਖੋ ਜੀ, ਕੋਣ ਦਾ ਨਾਮ। ਕੋਣ ਨੂੰ ਇੱਕ ਕ੍ਰਮ ਵਿੱਚ ਲਿਖਿਆ ਜਾਂਦਾ ਹੈ। ਪਹਿਲਾ ਕਿਰਨ ਤੇ ਕਿਸੇ ਵੀ ਬਿੰਦੂ ਦਾ ਨਾਮ ਲਿਖੋ, ਠੀਕ ਹੈ ਜੀ। ਜਿਹੜਾ ਪਹਿਲਾਂ ਆਪਣਾ ਕੀ ਹੈ ਵੀ ਕਿਰਨ ਹੈਗੀ ਪਹਿਲੀ, ਉਹਦੇ ਉੱਤੇ ਕਿਸੇ ਬਿੰਦੂ ਦਾ ਕੀ ਹੈ ਨਾਮ ਲਿਖੋ। ਜਿਵੇਂ ਆਪਣੀ ਫਸਟ ਹੋ ਗਈ ਜੀ, ਨੀਚੇ ਚਿੱਤਰ ਦੇਖੋ, ਆਪਣੀ ਏ ਵੀ ਇੱਕ ਕਿਰਨ ਹੋ ਗਈ, ਤਾਂ ਆਪਾਂ ਨੇ ਕੀ ਹੈ ਉਰੇ ਬਿੰਦੂ ਲਾਤਾ ਕਿਰਨ ਏ। ਫਿਰ ਉਹਨਾਂ ਦੋਨਾਂ ਕਿਰਨਾਂ ਦਾ ਸਾਂਝਾ ਸਿਖਰ ਤੇ ਫਿਰ ਦੂਜੀ ਕਿਰਨ ਤੇ ਕਿਸੇ ਬਿੰਦੂ ਦਾ ਨਾਮ ਲਿਖੋ। ਦੂਜੀ ਕਿਰਨ ਲੈ ਲਈ ਆਪਾਂ ਤੇ ਨਾਮ ਲਿਖਤਾ, ਇਹ ਦੂਜੀ ਕਿਰਨ ਹੋ ਗਈ। ਚਿੱਤਰ ਵਿੱਚ ਕਿਰਨ ਬੀ ਏ, ਬੀ ਏ ਤੇ ਬੀ ਸੀ ਕੋਣ ਏ ਬੀ ਸੀ ਜਾਂ ਕੋਣ ਸੀ ਬੀ ਏ ਬਣਾਉਂਦੀਆਂ ਨੇ। ਕਹਿਣ ਦਾ ਮੀਨਿੰਗ ਚਾਹੇ ਤਾਂ ਆਪਾਂ ਇਸ ਲੋਟ ਲਿਖ ਸਕਦੇ ਹਾਂ, ਜਿਵੇਂ ਏ ਏ ਬੀ ਸੀ, ਇਸ ਲੋਟ ਆਪਾਂ ਕੋਣ ਲਿਖ ਸਕਦੇ ਨਾਮ, ਜਾਂ ਆਪਾਂ ਲਿਖ ਸਕਦੇ ਸੀ ਬੀ ਏ। ਆਪਾਂ ਦੋਵੇਂ ਟਾਈਪ ਨਾਲ ਕੀ ਹੈ ਕੋਣ ਦੇ ਨਾਮ ਲਿਖ ਸਕਦੇ ਹਾਂ। ਇਹ ਸੀ ਜੀ ਕੋਣ ਦੇ ਨਾਮ ਆਪਾਂ ਕਿਵੇਂ ਦਿੰਦੇ ਹਾਂ ਜਾਂ ਕਿਵੇਂ ਦਿੱਤਾ ਜਾਂਦਾ ਇੱਕ ਕੋਣ ਨੂੰ ਨਾਮ।
ਮੈਂ ਮੈਨੂੰ ਮੈਂ ਉਮੀਦ ਕਰਦਾ ਵੀ ਤੁਹਾਨੂੰ ਅਜੇ ਤੱਕ ਸਮਝ ਆ ਚੁੱਕਿਆ ਹੋਊਗਾ ਕੋਣ ਦੀ ਡੈਫੀਨੇਸ਼ਨ ਤੇ ਕੋਣ ਦਾ ਨਾਮਕਰਨ ਕਿਵੇਂ ਹੁੰਦਾ। ਹੁਣ ਆਪਾਂ ਜਾਣਦੇ ਹਾਂ ਜੀ ਟਾਈਪਸ, ਐਂਗਲ ਦੀਆਂ ਟਾਈਪਸ ਕੀ ਹੁੰਦੀਆਂ ਨੇ। ਫਸਟ ਦੇਖੋ ਜੀ, ਸਭ ਤੋਂ ਪਹਿਲਾਂ ਹੁੰਦਾ ਜੀ ਸਿਫਰ ਕੋਣ, ਜਿਹਨੂੰ ਆਪਾਂ ਜ਼ੀਰੋ ਐਂਗਲ ਕਹਿ ਦਿੰਦੇ ਹਾਂ। ਉਹ ਕੀ ਹੁੰਦਾ? ਕਹਿੰਦਾ ਉਹ ਕੋਣ ਜਿਸ ਦਾ ਮਾਪ ਜ਼ੀਰੋ ਹੁੰਦਾ ਹੈ, ਉਸ ਨੂੰ ਸਿਫਰ ਕੋਣ ਕਹਿੰਦੇ ਨੇ। ਜਦੋਂ ਕੋਣ ਦੀਆਂ ਕਿਰਨਾਂ ਇੱਕ ਦੂਜੇ ਉੱਪਰ ਆ ਜਾਂਦੀਆਂ ਹਨ ਤਾਂ ਉਸ ਸਮੇਂ ਜ਼ੀਰੋ ਡਿਗਰੀ ਦਾ ਕੋਣ ਬਣਦਾ ਹੈ। ਚਿੱਤਰ ਵਿੱਚ A B C ਬਰਾਬਰ ਹੈ ਜ਼ੀਰੋ ਡਿਗਰੀ ਹੈ। ਕਹਿਣ ਦਾ ਮੀਨਿੰਗ ਕੀ ਹੈ ਵੀ ਜਦੋਂ ਦੋ ਕਿਰਨਾਂ ਇੱਕ ਦੂਜੇ ਦੇ ਉੱਪਰ ਹੀ ਆ ਜਾਣ, ਦੋ ਕਿਰਨਾਂ ਇੱਕ ਦੂਜੇ ਦੇ ਉੱਪਰ ਹੀ ਆ ਜਾਣ, ਤਾਂ ਜਿਹੜਾ ਉਸ ਸਮੇਂ ਕੋਣ ਬਣਦਾ ਉਹਨੂੰ ਆਪਾਂ ਜ਼ੀਰੋ ਕੋਣ ਕਹਿੰਦੇ ਹਾਂ, ਜਿਵੇਂ ਆਪਾਂ A B C ਹੈ। ਹੁਣ ਦੇਖੋ, ਦੋ ਕਿਰਨਾਂ ਨੇ ਜੀ, ਇੱਕ A B ਹੈ, ਇੱਕ B C ਹੈ। ਇਹ ਦੋਨੇ ਕਿਰਨਾਂ ਇੱਕ ਦੂਜੇ ਦੇ ਉੱਪਰ ਆ ਗਈਆਂ, ਤਾਂ ਇਸ ਨਾਲ ਜਿਹੜਾ ਕੋਣ ਬਣੂਗਾ ਉਹਨੂੰ ਆਪਾਂ ਜ਼ੀਰੋ ਡਿਗਰੀ ਕੋਣ ਕਵਾਂਗੇ। ਕਿਹੜਾ ਕੋਣ ਹੋਊਗਾ? ਜ਼ੀਰੋ ਡਿਗਰੀ ਕੋਣ। ਨੈਕਸਟ ਆ ਜਾਓ ਜੀ ਨਿਊਨ ਕੋਣ। ਨਿਊਨ ਕੋਣ ਕਿਹੜਾ ਹੁੰਦਾ ਜੀ? ਉਹ ਕੋਣ ਜਿਸ ਦਾ ਮਾਪ ਜ਼ੀਰੋ ਡਿਗਰੀ ਅਤੇ ਨੱਬੇ ਡਿਗਰੀ ਦੇ ਵਿਚਕਾਰ ਹੋਵੇ, ਉਸ ਨੂੰ ਨਿਊਨ ਕੋਣ ਕਹਿੰਦੇ ਨੇ। ਵੀ ਉਹ ਕੋਣ ਜਿਹਦੇ ਵਿੱਚ ਕੀ ਹੈਗਾ, ਜ਼ੀਰੋ ਡਿਗਰੀ ਤੇ ਨੱਬੇ ਡਿਗਰੀ ਇਹਨਾਂ ਦੇ ਵਿਚਕਾਰ ਹੋਵੇ, ਉਹਨੂੰ ਆਪਾਂ ਨਿਊਨ ਕੋਣ ਕਹਿੰਦੇ ਹਾਂ। ਚਿੱਤਰ ਵਿੱਚ ਕੋਣ A B C ਪੰਤਾਲੀ ਡਿਗਰੀ ਬਰਾਬਰ ਪੰਤਾਲੀ ਡਿਗਰੀ ਹੈ। ਹੁਣ ਦੇਖੋ ਜੇ ਨੀਚੇ ਕੋਣ ਦਿੱਤਾ ਹੋਇਆ ਹੈਗਾ, ਇਹ ਕੀ ਹੈਗਾ ਕੋਣ ਆਪਣੇ ਕੋਲੇ A B C ਹੈ, ਇਹ ਕੀ ਹੈ? ਪੰਤਾਲੀ ਡਿਗਰੀ ਹੈ ਜੀ, ਪੰਤਾਲੀ ਡਿਗਰੀ ਦੇ ਬਰਾਬਰ ਹੈ। ਕਹਿਣ ਦਾ ਮਤਲਬ ਦੇਖੋ, ਇਹ ਨੱਬੇ ਤੋਂ ਤਾਂ ਛੋਟਾ ਹੋ ਗਿਆ ਬਟ ਜ਼ੀਰੋ ਤੋਂ ਕੀ ਹੈ? ਵੱਡਾ ਹੋ ਗਿਆ। ਉਹ ਕੋਣ ਹੁੰਦਾ ਆਪਣੇ ਕੋਲੇ ਨਿਊਨ ਕੋਣ। ਨੈਕਸਟ ਆ ਜਾਓ ਜੀ, ਨੈਕਸਟ ਦੇਖੋ ਜੀ ਸਮਕੋਣ ਕਿਹੜਾ ਹੁੰਦਾ। ਫਸਟ ਆਪਾਂ ਜ਼ੀਰੋ ਡਿਗਰੀ ਕੋਣ ਪੜ੍ਹਿਆ, ਫਿਰ ਨਿਊਨ ਕੋਣ, ਹੁਣ ਸਮਕੋਣ ਕਿਹੜਾ ਹੁੰਦਾ ਹੈ, ਜਿਹਨੂੰ ਆਪਾਂ ਰਾਈਟ ਐਂਗਲ ਕਹਿ ਦਿੰਦੇ ਹਾਂ ਇੰਗਲਿਸ਼ 'ਚ। ਉਹ ਕੋਣ ਜਿਸ ਦਾ ਮਾਪ ਨੱਬੇ ਡਿਗਰੀ ਹੈ ਨੂੰ ਸਮਕੋਣ ਕਹਿੰਦੇ ਹਨ। ਜੋ ਕਿਰਨਾਂ ਨੱਬੇ ਦਾ ਡਿਗਰੀ ਦਾ ਕੋਣ ਬਣਾਉਂਦੀਆਂ ਹਨ, ਉਹਨਾਂ ਨੂੰ ਲੰਬ ਕਿਰਨਾਂ ਕਹਿੰਦੇ ਹਨ। ਕਹਿਣ ਦਾ ਮੀਨਿੰਗ ਹੈ ਰਾਈਟ ਐਂਗਲ ਕਿਹੜਾ ਹੁੰਦਾ ਜੀ? ਜਿਸ ਦਾ ਮਾਪ ਨੱਬੇ ਡਿਗਰੀ ਹੋਵੇ, ਉਹਨੂੰ ਆਪਾਂ ਰਾਈਟ ਐਂਗਲ ਜਾਂ ਸਮਕੋਣ ਕਹਿੰਦੇ ਹਾਂ। ਜੋ ਕਿਰਨਾਂ ਨੱਬੇ ਡਿਗਰੀ ਦਾ ਕੋਣ ਹੁੰਦਾ, ਉਹਨਾਂ ਨੂੰ ਆਪਾਂ ਲੰਬ ਕਿਰਨਾਂ ਕਹਿ ਦਿੰਦੇ ਹਾਂ। ਜਿਵੇਂ ਚਿੱਤਰ ਵਿੱਚ ਕਹਿੰਦਾ A B C ਕੋਣ ਨੱਬੇ ਡਿਗਰੀ ਹੈ। ਹੁਣ ਆਹ ਦੇਖੋ, ਆਹ ਸੀਗਾ ਇਸ ਲੋਟ ਹੁੰਦਾ ਜੀ ਨੱਬੇ ਡਿਗਰੀ ਕੋਣ। ਇਹ ਕੀ ਹੈ ਕੋਣ? A B B ਤੇ C, ਇਹ ਕੀ ਹੈ? ਇਹ ਨੱਬੇ ਡਿਗਰੀ ਦਾ ਕੋਣ ਬਣਾਉਂਦਾ ਜੀ, ਇਸ ਲਈ ਇਹ ਕੀ ਹੈ? A B C ਕਹਿੰਦਾ ਇੱਕ ਸਮਕੋਣ ਹੈਗੇ ਆ। ਜਿਹੜੀਆਂ ਇਹਦੀਆਂ ਮਤਲਬ ਆਪਣੀਆਂ ਇਹਦੀਆਂ ਕਿਰਨਾਂ ਹੁੰਦੀਆਂ ਨੇ, ਜਿਵੇਂ ਆਹ ਕਿਰਨਾਂ ਨੇ ਜੀ, ਇਹ ਕੀ ਕਹਾਉਂਦੀਆਂ ਨੇ? ਇਹ ਲੰਬ ਕਿਰਨਾਂ ਕਹਾਉਂਦੀਆਂ ਨੇ। ਨੈਕਸਟ ਆ ਜਾਓ ਜੀ, ਫੋਰਥ ਨੰਬਰ ਦੇਖੋ ਜੀ, ਅਧਿਕ ਕੋਣ। ਅਧਿਕ ਕੋਣ ਕੀ ਹੁੰਦਾ ਜੀ? ਉਹ ਕੋਣ ਜਿਸ ਦਾ ਮਾਪ ਨੱਬੇ ਡਿਗਰੀ ਅਤੇ ਇੱਕ ਸੌ ਅੱਸੀ ਡਿਗਰੀ ਦੇ ਵਿਚਕਾਰ ਹੁੰਦਾ, ਉਸ ਨੂੰ ਅਧਿਕ ਕੋਣ ਕਹਿੰਦੇ ਨੇ। ਕਹਿਣ ਦਾ ਮੀਨਿੰਗ ਜਿਹੜਾ ਕਿ ਨੱਬੇ ਡਿਗਰੀ ਤੋਂ ਤਾਂ ਜ਼ਿਆਦਾ ਬਟ ਇੱਕ ਸੌ ਅੱਸੀ ਤੋਂ ਛੋਟਾ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਉਹਨੂੰ ਆਪਾਂ ਅਧਿਕ ਕੋਣ ਕਹਿ ਦਿੰਦੇ ਹਾਂ। ਜਿਵੇਂ ਆਹ ਦੇਖੋ ਨੀਚੇ ਡਾਇਗਰਾਮ 'ਚ ਦੇਖੋ, ਇਹ ਨੱਬੇ ਡਿਗਰੀ ਤੋਂ ਤਾਂ ਜ਼ਿਆਦਾ ਹੈ ਕੋਣ A B C, ਦੇਖੋ ਜੀ, ਇਹ ਨੱਬੇ ਡਿਗਰੀ ਤੋਂ ਤਾਂ ਜ਼ਿਆਦਾ ਹੈ ਬਟ ਕੀ ਇੱਕ ਸੌ ਅੱਸੀ ਤੋਂ ਘੱਟ ਹੈ, ਤਾਂ ਇਹ ਆਪਣੇ ਲਈ ਕਿਹੜਾ ਕੋਣ ਹੋ ਗਿਆ? ਇਹ ਹੋ ਗਿਆ ਆਪਣੇ ਕੋਲੇ ਅਧਿਕ ਕੋਣ ਹੋ ਗਿਆ ਜੀ।
ਨੈਕਸਟ ਆ ਜੀ, ਨੈਕਸਟ ਦੇਖੋ, ਸਰਲ ਕੋਣ ਕਿਹੜਾ ਹੁੰਦਾ ਜੀ? ਕਹਿੰਦਾ ਉਹ ਕੋਣ ਜਿਸ ਦਾ ਮਾਪ ਇੱਕ ਸੌ ਅੱਸੀ ਡਿਗਰੀ ਹੋਵੇ, ਉਸ ਨੂੰ ਸਰਲ ਕੋਣ ਕਹਿੰਦੇ ਹਨ। ਇਸ ਨੂੰ ਸਰਲ ਕੋਣ ਇਸ ਲਈ ਕਹਿੰਦੇ ਹਨ ਕਿਉਂਕਿ ਦੋਨੇ ਕਿਰਨਾਂ ਆਪਸ ਵਿੱਚ ਸਰਲ ਰੇਖਾ ਬਣਾਉਂਦੀਆਂ ਹਨ। ਚਿੱਤਰ ਵਿੱਚ ਜਿਵੇਂ ਕੋਣ ਏ ਓ ਬੀ, ਇਹ ਕੀ ਇੱਕ ਬਰਾਬਰ ਇੱਕ ਸੌ ਅੱਸੀ ਡਿਗਰੀ, ਕਾਹਦਾ ਕੋਣ ਬਣਾਏ? ਸਰਲ ਰੇਖੀ ਕੋਣ ਬਣਾਉਂਦੀਆਂ ਨੇ। ਕਹਿਣ ਦਾ ਮੀਨਿੰਗ ਜਿਨ੍ਹਾਂ ਦਾ ਕੀ ਹੈਗਾ ਵੀ ਇੱਕ ਸੌ ਅੱਸੀ ਡਿਗਰੀ ਤੇ ਹੋਣ, ਉਹ ਕੀ ਹੁੰਦੇ? ਸਰਲ ਕੋਣ ਹੁੰਦੇ ਆ ਜੀ, ਜਿਵੇਂ ਆਪਣਾ ਡਾਇਗਰਾਮ ਸ਼ੋਅ ਕੀਤਾ। ਇਸ ਲਈ ਕਹਿੰਦਾ ਕੋਣ ਏ ਓ ਬੀ ਕੀ ਇੱਕ ਸਰਲ ਕੋਣ ਹੈ। ਨੈਕਸਟ ਦੇਖੋ ਜੀ, ਰਿਫਲੈਕਸ ਕੋਣ ਕਿਹੜਾ ਹੁੰਦਾ ਜੀ? ਕਹਿੰਦਾ ਉਹ ਕੋਣ ਜਿਸ ਦਾ ਮਾਪ ਇੱਕ ਸੌ ਅੱਸੀ ਡਿਗਰੀ ਅਤੇ ਤਿੰਨ ਸੌ ਸੱਠ ਡਿਗਰੀ ਦੇ ਵਿਚਕਾਰ ਹੁੰਦਾ, ਉਸ ਨੂੰ ਕੀ ਹੈ? ਰਿਫਲੈਕਸ ਕੋਣ ਕਹਿੰਦੇ ਆ। ਜਿਵੇਂ ਚਿੱਤਰ ਵਿੱਚ ਕਹਿੰਦਾ ਕੀ ਹੈ, ਕੋਣ ਪੀ ਕਿਊ ਤੇ ਆਰ, ਇਹ ਕੀ ਹੈਗਾ? ਬਰਾਬਰ ਤਿੰਨ ਸੌ ਵੀਹ ਡਿਗਰੀ। ਇਹ ਕਹਿੰਦਾ ਕੀ ਹੈ ਵੀ ਇੱਕ ਸੌ ਅੱਸੀ ਤੋਂ ਤਾਂ ਵੱਡਾ ਹੈ ਬਟ ਤਿੰਨ ਸੌ ਸੱਠ ਤੋਂ ਛੋਟਾ ਹੈ। ਕਹਿਣ ਦਾ ਮਤਲਬ ਰਿਫਲੈਕਸ ਕੋਣ ਕਿਹੜਾ ਹੁੰਦਾ ਹੈਗਾ? ਉਹ ਕੋਣ ਜਿਹੜਾ ਇੱਕ ਸੌ ਅੱਸੀ ਤੋਂ ਤਾਂ ਗ੍ਰੇਟ ਹੋਵੇ, ਮਤਲਬ ਵੱਡਾ ਹੋਵੇ, ਠੀਕ ਹੈ, ਇੱਕ ਸੌ ਅੱਸੀ ਤੋਂ ਤਾਂ ਵੱਡਾ ਬਟ ਤਿੰਨ ਸੌ ਸੱਠ ਤੋਂ ਛੋਟਾ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਉਹਨੂੰ ਆਪਾਂ ਕਹਿ ਦਿੰਦੇ ਹਾਂ ਰਿਫਲੈਕਸ ਕੋਣ। ਨੈਕਸਟ ਦੇਖੋ ਜੀ, ਅੱਗੇ ਆ ਗਿਆ ਜੀ ਪੂਰਕ ਕੋਣ। ਪੂਰਕ ਕੋਣ ਕਿਹੜਾ ਹੁੰਦਾ ਜੀ? ਕਹਿੰਦਾ ਉਹ ਕੋਣ ਜਿਸ ਦਾ ਮਾਪ ਤਿੰਨ ਸੌ ਸੱਠ ਡਿਗਰੀ ਹੋਵੇ, ਉਸ ਨੂੰ ਪੂਰਕ ਕੋਣ ਕਹਿੰਦੇ ਹਨ। ਪੂਰਕ ਕੋਣ ਇੱਕ ਪੂਰਾ ਕੋਣ ਬਣਾਉਂਦਾ ਹੈ। ਕਹਿਣ ਦਾ ਮੀਨਿੰਗ ਆ ਦੇਖੋ ਜੀ, ਇਹ ਆਪਣੇ ਕੋਲੇ ਕੋਣ ਪੀ ਕਿਊ ਆਰ ਇੱਕ ਪੂਰਕ ਕੋਣ ਹੈ। ਕਹਿਣ ਦਾ ਮਤਲਬ ਕੀ ਹੈ, ਜੇ ਘੁੰਮ ਕੇ ਆਪਣੇ ਕਾਟੀ ਦੁਬਾਰੇ ਇਸੇ ਤੇ ਆ ਗਈ ਤਾਂ ਇਹ ਕੀ ਬਣ ਗਿਆ? ਪੂਰਾ ਕੀ ਹੈਗਾ? ਇੱਕ ਤਿੰਨ ਸੌ ਸੱਠ ਡਿਗਰੀ ਦਾ ਕੋਣ ਬਣ ਗਿਆ, ਜਿਹਨੂੰ ਆਪਾਂ ਪੂਰਕ ਕੋਣ ਕਹਿੰਦੇ ਹਾਂ। ਇਹ ਆਪਣੀ ਮੇਨ ਕਿਸਮਾਂ ਸੀ ਜੀ। ਇਹ ਤੋਂ ਇਲਾਵਾ ਵੀ ਕੁਛ ਹੁੰਦੀਆਂ ਨੇ। ਇਹ ਤਾਂ ਦੇਖੋ ਵੀ ਪਿੱਛੇ ਮੇਨ ਕਿਸਮਾਂ ਪੜ੍ਹੀਆਂ ਨੇ ਜਿਹੜੀਆਂ ਆਪਾਂ ਪੜ੍ਹਦੇ ਹਾਂ। ਇਸ ਤੋਂ ਇਲਾਵਾ ਹੋਰ ਵੀ ਹੁੰਦੇ ਨੇ ਜਿਨ੍ਹਾਂ ਬਾਰੇ ਆਪਾਂ ਕੀ ਜਾਣਕਾਰੀ ਪ੍ਰਾਪਤ ਕਰਦੇ। ਜਿਵੇਂ ਦੇਖੋ ਜੀ, ਨੈਕਸਟ ਕਹਿੰਦਾ ਕੋਣਾਂ ਬਾਰੇ ਕੁਝ ਹੋਰ। ਦੇਖੋ ਜੀ, ਸਭ ਤੋਂ ਪਹਿਲਾਂ ਆ ਗਿਆ ਪੂਰਕ ਕੋਣ। ਜਦੋਂ ਦੋ ਕੋਣਾਂ ਦਾ ਜੋੜ ਨੱਬੇ ਹੁੰਦਾ ਹੈ ਤਾਂ ਇੱਕ ਕੋਣ ਦੂਸਰੇ ਕੋਣ ਦਾ ਪੂਰਕ ਕੋਣ ਹੁੰਦਾ ਹੈ। ਜਿਵੇਂ ਸੱਤਰ ਪਲੱਸ ਵੀਹ ਡਿਗਰੀ, ਇੱਕ ਤਾਂ ਸੱਤਰ ਡਿਗਰੀ ਦਾ ਹੋ ਗਿਆ, ਇੱਕ ਵੀਹ ਡਿਗਰੀ ਦਾ ਹੋ ਗਿਆ, ਇਹਨਾਂ ਦਾ ਜੋੜ ਦੇਖੋ ਨੱਬੇ ਡਿਗਰੀ ਆ ਗਿਆ। ਤਾਂ ਸੱਤਰ ਡਿਗਰੀ ਦਾ ਕਹਿੰਦਾ ਪੂਰਕ ਵੀਹ ਹੈ, ਇਸ ਲਈ ਵੀਹ ਦਾ ਪੂਰਕ ਸੱਤਰ ਹੈ। ਕਹਿਣ ਦਾ ਮਤਲਬ ਇੱਕ ਦੂਜੇ ਦੇ ਪੂਰਕ ਹੁੰਦੇ ਨੇ। ਤਾਂ ਕਹਿ ਸਕਦੇ ਹਾਂ ਵੀ ਉਹ ਕੋਣ ਜਿਨ੍ਹਾਂ ਦਾ ਜੋੜ ਆਪਾਂ ਸਿੰਪਲ ਲੈਂਗੁਏਜ 'ਚ ਵੀ ਉਹ ਕੋਣ ਜਿਨ੍ਹਾਂ ਦਾ ਜੋੜ ਨੱਬੇ ਡਿਗਰੀ ਹੁੰਦਾ, ਉਹਨੂੰ ਆਪਾਂ ਕਿਆ ਪੂਰਕ ਕੋਣ ਕਹਿੰਦੇ ਹਾਂ। ਜਿਵੇਂ ਕਹਿੰਦਾ ਕੋਣ P Q R plus A B C ਸੱਤਰ ਪਲੱਸ ਵੀਹ ਡਿਗਰੀ, ਸੱਤਰ ਡਿਗਰੀ ਪਲੱਸ ਵੀਹ ਡਿਗਰੀ ਕੀ ਬਣ ਗਿਆ? ਨੱਬੇ ਡਿਗਰੀ ਬਣ ਗਿਆ। ਕਿਹੜੇ ਬਣ ਗਿਆ? ਪੂਰਕ ਕੋਣ ਬਣ ਗਿਆ। ਕਹਿੰਦਾ ਕੋਣ P Q R A B C ਇੱਕ ਦੂਜੇ ਦੇ ਪੂਰਕ ਕੋਣ ਹਨ ਅਤੇ P Q R A B C ਦਾ ਪੂਰਕ ਕੋਣ ਹੈ ਅਤੇ A B C P Q ਦਾ ਪੀ ਕਿਊ ਆਰ ਦਾ ਪੂਰਕ ਹੈ। ਕਹਿਣ ਦਾ ਮਤਲਬ ਇੱਕ ਦੂਜਾ, ਜਿਵੇਂ ਪੀ ਕਿਊ ਆਰ ਤੇ ਕੋਣ ਏ ਬੀ ਸੀ, ਇਹ ਕੀ ਇੱਕ ਦੂਜੇ ਦੇ ਕੀ ਪੂਰਕ ਨੇ। ਹੁਣ ਨੀਚੇ ਡਾਇਗਰਾਮ ਦੇਖੋ ਜੀ, ਤੁਹਾਨੂੰ ਡਾਇਗਰਾਮ ਨਾਲ ਸਮਝ ਆਊਗਾ ਜ਼ਿਆਦਾ। ਦੇਖੋ, ਇੱਕ ਤਾਂ ਆਪਣੇ ਲਵੇ ਆਹ ਕੋਣ ਹੈਗਾ ਸੱਤਰ ਡਿਗਰੀ ਦਾ, ਇੱਕ ਆਪਣੇ ਲਵੇ ਇਹ ਕੋਣ ਹੈ ਵੀਹ ਡਿਗਰੀ ਦਾ। ਤਾਂ ਇਹ ਕਹਿੰਦਾ ਕੀ ਕੋਣ ਇਹਨਾਂ ਦਾ ਜੋੜ ਦੇਖੋ ਨੱਬੇ ਡਿਗਰੀ ਆ ਗਿਆ, ਤੇ ਕਿਹੜੇ ਕੋਣ ਬਣ ਗਏ? ਪੂਰਕ ਕੋਣ ਬਣ ਗਏ। ਇਹ ਕੀ ਹੈਗਾ? ਜਿਹੜਾ ਸੱਤਰ ਡਿਗਰੀ ਹੈ ਉਹ ਵੀਹ ਡਿਗਰੀ ਦਾ ਪੂਰਕ ਹੈ, ਵੀਹ ਡਿਗਰੀ ਜਿਹੜਾ ਸੱਤਰ ਡਿਗਰੀ ਦਾ, ਮਤਲਬ ਇੱਕ ਦੂਜੇ ਦੇ ਕੀ ਪੂਰਕ ਕੋਣ ਨੇਗੇ ਇਹ। ਨੈਕਸਟ ਦੇਖ ਲਓ, ਸੰਪੂਰਕ ਕੋਣ ਕਿਹੜੇ ਹੁੰਦੇ ਨੇ। ਨੈਕਸਟ ਟਾਈਪ ਆ ਗਿਆ ਆਪਣੀ ਸੰਪੂਰਕ ਕੋਣ। ਜਦੋਂ ਕਹਿੰਦਾ ਦੋ ਕੋਣਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੁੰਦਾ ਹੈ ਤਾਂ ਇੱਕ ਕੋਣ ਦੂਸਰੇ ਕੋਣ ਦਾ ਸੰਪੂਰਕ ਹੁੰਦਾ ਹੈ। ਜਿਵੇਂ ਅੱਸੀ ਪਲੱਸ ਸੌ ਡਿਗਰੀ, ਅੱਸੀ ਡਿਗਰੀ ਪਲੱਸ ਸੌ ਡਿਗਰੀ ਬਰਾਬਰ ਇੱਕ ਸੌ ਅੱਸੀ ਡਿਗਰੀ, ਤਾਂ ਅੱਸੀ ਡਿਗਰੀ ਅਤੇ ਸੌ ਡਿਗਰੀ ਇੱਕ ਦੂਜੇ ਦੇ ਪੂਰਕ ਸੰਪ ਸੋਰੀ ਜੀ ਸੰਪੂਰਕ ਕੋਣ ਹੁੰਦੇ ਨੇ। ਕਹਿਣ ਦਾ ਮੀਨਿੰਗ, ਇੱਕ ਤਾਂ ਦੇਖੋ ਨੀਚੇ ਚਿੱਤਰ 'ਤੇ ਦੇਖੋ, ਇੱਕ ਤਾਂ ਆਪਣੇ ਕੋਲੇ ਅੱਸੀ ਡਿਗਰੀ ਦਾ ਆ ਗਿਆ, ਇੱਕ ਆਪਣੇ ਕੋਲੇ ਸੌ ਡਿਗਰੀ ਦਾ ਆ ਗਿਆ। ਤਾਂ ਇਹਨਾਂ ਦਾ ਜੋੜ ਕਰਾਂਗੇ ਜਦੋਂ ਆਪਣੇ ਕੋਲ ਇੱਕ ਸੌ ਅੱਸੀ ਬਣ ਗਿਆ ਦੋਨਾਂ ਦਾ, ਤਾਂ ਕਿਹੜੇ ਕੋਣ ਹੋ ਗਏ? ਕੋਣ ਹੋ ਗਏ ਸੰਪੂਰਕ ਕੋਣ। ਦੋਨਾਂ ਦਾ ਜੋੜ ਕੀ ਕਰਕੇ ਹੈਗਾ ਇੱਕ ਸੌ ਅੱਸੀ ਡਿਗਰੀ। ਇਸ ਲਈ ਕਹਿੰਦਾ ਕੋਣ ਏ ਓ ਬੀ ਤੇ ਕੋਣ ਸੀ ਓ ਡੀ ਇੱਕ ਦੂਜੇ ਦੇ ਸੰਪੂਰਕ ਕੋਣ ਨੇ। ਨੈਕਸਟ ਦੇਖੋ ਜੀ, ਲਾਗਵੇਂ ਕੋਣ। ਹੁਣ ਆਪਾਂ ਨੈਕਸਟ ਦੇਖਦੇ ਹਾਂ ਲਾਗਵੇਂ ਕੋਣ ਕਿਹੜੇ ਹੁੰਦੇ ਨੇ। ਦੋ ਕੋਣ ਲਾਗਵੇਂ ਕੋਣ ਹੁੰਦੇ ਹਨ ਜੇਕਰ ਉਹਨਾਂ ਦੀ ਇੱਕ ਸਾਂਝੀ ਭੁਜਾ ਹੋਵੇ, ਉਹਨਾਂ ਦਾ ਇੱਕ ਸਾਂਝਾ ਸਿਖਰ ਹੋਵੇ, ਉਹਨਾਂ ਦੀਆਂ ਗੈਰ ਸਾਂਝੀਆਂ ਭੁਜਾਵਾਂ ਸਾਂਝੀ ਭੁਜਾ ਦੇ ਦੋਵੇਂ ਪਾਸੇ ਹੁੰਦੀਆਂ ਹਨ। ਜਿਵੇਂ ਡਾਇਗਰਾਮ ਦੇਖੋ ਜੀ, ਇੱਧਰ ਡਾਇਗਰਾਮ ਨਾਲ ਜ਼ਿਆਦਾ ਸਮਝ ਆਊਗਾ। ਡਾਇਗਰਾਮ ਦੇਖੋ, ਡਾਇਗਰਾਮ 'ਚ ਦੇਖੋ ਜੀ, ਚਿੱਤਰ ਵਿੱਚ ਕਹਿੰਦਾ ਐਕਸ ਓ ਵਾਈ, ਮਤਲਬ ਇਹ ਲਾ ਲਓ ਜੀ ਐਕਸ ਓ ਵਾਈ ਅਤੇ Y O Z, Y O Z, ਕਹਿੰਦਾ ਲਾਗਵੇਂ ਕੋਣ ਹਨ ਜਿਨ੍ਹਾਂ ਦਾ ਇੱਕ ਸਾਂਝਾ ਸਿਖਰ ਓ। ਠੀਕ ਹੈ ਜੀ, ਕਹਿਣ ਦਾ ਮੀਨਿੰਗ ਇਹਨਾਂ ਦਾ ਸਾਂਝਾ ਸਿਖਰ ਆ ਓ ਹੈਗਾ, ਓ ਆ ਗਿਆ। ਤੇ ਕਹਿੰਦਾ ਸਾਂਝੀ ਭੁਜਾ ਓ ਵਾਈ ਹੈ, ਅੱਜ ਵਿਚਾਲਲੀ ਭੁਜਾ ਸਾਂਝੀ ਹੋ ਗਈ ਨਾ, ਅਤੇ ਓ ਐਕਸ, ਓ ਐਕਸ ਤੇ ਓ ਵਾਈ ਕੀ ਨੇ? ਇਹ ਦੋਨੇ ਗੈਰ ਮਤਲਬ ਸਾਂਝੀਆਂ ਭੁਜਾਵਾਂ ਨੇ ਓ ਵਾਈ ਦੇ। ਤਾਂ ਇਹ ਕਿਹੜੇ ਕੋਣ ਬਣ ਗਏ? ਬਣ ਗਏ ਜੀ ਲਾਗਵੇਂ ਕੋਣ। ਨੈਕਸਟ ਦੇਖੋ ਜੀ, ਨੈਕਸਟ ਆ ਗਿਆ ਆਪਣੇ ਰੇਖੀ ਜੋੜਾ। ਹੁਣ ਰੇਖੀ ਜੋੜਾ ਕੋਣ ਕਿਹੜੇ ਹੁੰਦੇ ਨੇ? ਕਹਿੰਦਾ ਦੋ ਲਾਗਵੇਂ ਕੋਣ ਜਿਨ੍ਹਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੋਵੇ ਉਹ ਰੇਖੀ ਜੋੜਾ ਬਣਾਉਂਦੇ ਨੇ। ਜਿਵੇਂ ਚਿੱਤਰ ਵਿੱਚ ਕਹਿੰਦਾ ਆਹ ਦੇਖੋ ਜੀ, ਚਿੱਤਰ ਵਿੱਚ ਇੱਕ ਰੇਖਾ ਏ ਬੀ ਹੈ, ਇੱਕ ਕੋਣ ਤਾਂ ਦੇਖੋ ਏ ਓ ਸੀ ਬਣ ਗਿਆ, ਏ ਓ ਸੀ ਬਣ ਗਿਆ, ਇੱਕ ਬਣ ਗਿਆ ਪਲੱਸ ਸੀ ਓ ਬੀ ਇਹ ਬਣ ਗਿਆ, ਤਾਂ ਇਹਨਾਂ ਦਾ ਜੋੜ ਕਹਿੰਦਾ ਇੱਕ ਸੌ ਅੱਸੀ ਹੋ ਗਿਆ। ਇਸ ਲਈ ਇਹ ਕੋਣ ਕੀ ਨੇ? ਰੇਖੀ ਜੋੜਾ ਬਣਾਉਂਦੇ ਨੇ। ਕਹਿਣ ਦਾ ਮਤਲਬ ਇੱਕ ਰੇਖਾ ਤੇ ਦੋਨੇ ਪਾਸੇ ਬਣੇ ਕੋਣ ਕੀ ਹੁੰਦੇ ਨੇ? ਰੇਖੀ ਜੋੜਾ ਹੁੰਦੇ ਨੇ। ਰੇਖੀ ਜੋੜਾ ਕੋਣ ਆਪਸ ਵਿੱਚ ਸੰਪੂਰਕ ਹੁੰਦੇ ਨੇ, ਭਾਵ ਕੋਣਾਂ ਦਾ ਜੋੜ ਕੀ ਹੈ? ਇੱਕ ਸੌ ਅੱਸੀ ਡਿਗਰੀ ਹੁੰਦਾ। ਇਹ ਵੀ ਤੁਸੀਂ ਯਾਦ ਰੱਖਣਾ ਵੀ ਜਿਹੜੇ ਰੇਖੀ ਜੋੜਾ ਹੁੰਦੇ ਨੇ ਉਹ ਇੱਕ ਦੂਜੇ ਦੇ ਸੰਪੂਰਕ ਹੁੰਦੇ ਨੇ ਆਪਸ ਵਿੱਚ ਅਤੇ ਉਹਨਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੁੰਦਾ ਹੈ।
ਨੈਕਸਟ ਦੇਖੋ ਜੀ, ਸਿਖਰ ਸਨਮੁਖ ਕੋਣ ਕਿਹੜੇ ਹੁੰਦੇ ਨੇ? ਹਾਂ ਦੇਖੋ, ਇੰਪੋਰਟੈਂਟ ਹੈ ਇਹ, ਕਈ ਵਾਰ ਬੱਚੇ ਬਹੁਤ ਜ਼ਿਆਦਾ ਕਨਫਿਊਜ਼ ਹੁੰਦੇ ਨੇ। ਅੱਜ ਦੇਖੋ ਜੀ, ਸਿਖਰ ਸਨਮੁਖ ਕੋਣ ਕਿਹੜੇ ਹੁੰਦੇ ਨੇ। ਜਦੋਂ ਦੋ ਸਰਲ ਰੇਖਾਵਾਂ ਆਪਸ ਵਿੱਚ ਕੱਟਦੀਆਂ ਹੋਣ ਅਤੇ ਉੱਥੇ ਚਾਰ ਕੋਣ ਬਣਾਉਂਦੀਆਂ ਬਣਦੇ ਹਨ, ਚਾਰ ਕੋਣ ਬਣਦੇ ਨੇ। ਵੀ ਜੇ ਕੀ ਇੱਕ ਸਰਲ ਰੇਖਾ, ਦੋ ਸਰਲ ਰੇਖਾ ਆਪਸ ਵਿੱਚ ਕੱਟਦੀਆਂ ਨੇ ਤਾਂ ਉੱਥੇ ਕੀ ਕਹਿੰਦਾ, ਚਾਰ ਕੋਣ ਬਣਦੇ ਨੇ। ਕੋਣਾਂ ਦਾ ਉਹ ਜੋੜਾ ਜੋ ਕਾਟ ਬਿੰਦੂ ਦੇ ਉਲਟੇ ਪਾਸੇ ਹੋਵੇ ਨੂੰ ਸਿਖਰ ਸਨਮੁਖ ਕੋਣ ਕਹਿੰਦੇ ਆ। ਜਿਵੇਂ ਕਹਿੰਦਾ ਚਿੱਤਰ ਵਿੱਚ ਰੇਖਾ ਏ ਬੀ ਤੇ ਸੀ ਡੀ, ਇੱਕ ਏ ਬੀ ਆ ਗਈ, ਇੱਕ ਸੀ ਡੀ ਆ ਗਈ, ਬਿੰਦੂ O ਤੇ ਆ ਵਿਚਾਲਲਾ O ਬਿੰਦੂ ਤੇ ਕੀ ਹੈ, ਕੱਟਦੀਆਂ ਨੇ। ਜਿਹੜਾ ਕੋਣ ਏ ਓ ਡੀ, ਕਹਿਣ ਦਾ ਮਤਲਬ ਏ ਓ ਡੀ ਹੈ ਨਿਚਲਾ ਨਿਚਲਾ ਪਾਸਾ, ਅਤੇ ਕੋਣ B O B O C, ਮਤਲਬ ਕਹਿਣ ਦਾ ਮਤਲਬ ਇਹ ਕੀ ਇੱਕ ਸਨਮੁਖ ਕੋਣ ਨੇ। ਕਹਿਣ ਦਾ ਮਤਲਬ ਦੇਖੋ, ਆ ਦੁਬਾਰੇ ਸ਼ੋਅ ਕਰਦਾ ਜੀ, ਆਹ ਕੋਣ ਤੇ ਆਹ ਕੋਣ ਸਨਮੁਖ ਨੇ, ਤੇ ਜਿਹੜਾ ਕੋਣ A O A O C ਹੈ ਤੇ ਬੀ ਓ ਡੀ ਹੈ, ਇਹ ਇੱਕ ਦੂਜੇ ਦੇ ਕੀ ਹੈ, ਸਨਮੁਖ ਕੋਣ ਹੈ ਦਾ ਜੋੜਾ ਬਣਾਉਂਦੇ ਨੇ ਜੀ। ਸਿਖਰ ਸਨਮੁਖ ਕੋਣ ਹਮੇਸ਼ਾ ਕੀ ਹੈ, ਬਰਾਬਰ ਹੁੰਦੇ ਨੇ। ਭਾਵ ਕੋਣ ਏ ਓ ਡੀ ਬਰਾਬਰ ਹੈ ਕੋਣ ਬੀ ਓ ਸੀ ਤੇ ਕੋਣ A O C A O C ਬਰਾਬਰ ਹੈ ਕੋਣ ਬੀ ਓ ਡੀ। ਕਹਿਣ ਦਾ ਮਤਲਬ ਜਿਹੜੇ ਸਿਖਰ ਸਨਮੁਖ ਕੋਣ ਨੇ ਉਹਨਾਂ ਦਾ ਜੋੜ ਕੀ ਹੈ, ਆਹਮੋ ਸਾਹਮਣੇ ਕੋਣਾਂ ਦਾ ਜੋੜ ਬਰਾਬਰ ਹੁੰਦਾ ਜੀ। ਸੋ ਮੈਂ ਉਮੀਦ ਕਰਦਾ ਕਿ ਇਹ ਤੁਹਾਨੂੰ ਅੱਜ ਦਾ ਜਿਹੜਾ ਆਪਣਾ ਟੌਪਿਕ ਸੀ ਪੂਰਾ ਕੰਪਲੀਟ ਸਮਝ ਆਇਆ ਹੋਣਾ। ਹੁਣ ਆਪਾਂ ਇਹਦੇ ਨਾਲ ਸੰਬੰਧਿਤ ਚਾਰ ਪੰਜ ਆਪਣੇ ਕੋਲੇ ਐਮ ਸੀ ਕਿਊਜ਼ ਨੇ ਜੀ, ਉਹ ਕਰਦੇ ਹਾਂ, ਜਿਨ੍ਹਾਂ ਨਾਲ ਤੁਹਾਡਾ ਇਹ ਟੌਪਿਕ ਕੀ ਹੈ ਪੂਰਾ ਕੰਪਲੀਟ ਹੋ ਜਾਊਗਾ। ਫਸਟ ਕੁਐਸਚਨ ਦੇਖੋ ਜੀ, ਫਸਟ ਕੁਐਸਚਨ ਦੇਖੋ, ਜੇਕਰ ਦੋ ਕੋਣ ਪੂਰਕ ਹਨ ਤਾਂ ਉਹਨਾਂ ਦਾ ਜੋੜ। ਹੁਣ ਮੈਂ ਤੁਹਾਨੂੰ ਸਮਝਾਇਆ ਨਾ ਵੀ ਉਹ ਕੋਣ ਜਿਨ੍ਹਾਂ ਦਾ ਜੋ ਪੂਰਕ ਹੁੰਦੇ ਨੇ ਉਹਨਾਂ ਦਾ ਜੋੜ ਕੀ ਹੁੰਦਾ, ਕੀ ਆਨਸਰ ਆ ਜਾਊਗਾ ਜੀ? ਏ ਹੈਗਾ ਇੱਕ ਸੌ ਅੱਸੀ ਡਿਗਰੀ, ਬੀ ਹੈਗਾ ਨੱਬੇ ਡਿਗਰੀ, ਸੀ ਹੈਗਾ ਤਿੰਨ ਸੌ ਸੱਠ ਡਿਗਰੀ, ਡੀ ਹੈਗਾ ਇਹਨਾਂ ਵਿੱਚੋਂ ਕੋਈ ਨਹੀਂ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਨੱਬੇ ਡਿਗਰੀ। ਪੂਰਕ ਕੋਣ ਉਹ ਹੁੰਦੇ ਨੇ ਜਿਨ੍ਹਾਂ ਦਾ ਜੋੜ ਕੀ ਹੈ ਨੱਬੇ ਡਿਗਰੀ, ਆਪਾਂ ਕੀ ਹੁਣੀ ਗੱਲ ਕੀਤੀ ਹੈ, ਤਾਂ ਉਹਨਾਂ ਦਾ ਜੋੜ ਕੀ ਹੁੰਦਾ ਹੁੰਦਾ ਦਾ ਨੱਬੇ ਡਿਗਰੀ। ਨੈਕਸਟ ਦੇਖੋ ਜੀ ਸੈਕਿੰਡ ਕੁਐਸਚਨ, ਦੋ ਕੋਣਾਂ ਨੂੰ ਡੈਸ਼ ਕੋਣ ਕਹਿੰਦੇ ਹਨ ਜੇਕਰ ਉਹਨਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੋਵੇ। ਫਸਟ ਹੈ ਜੀ ਸੰਪੂਰਕ, ਸੈਕਿੰਡ ਹੈ ਪੂਰਕ, ਥਰਡ ਹੈ ਸਮਕੋਣ, ਫੋਰਥ ਇਹਨਾਂ ਵਿੱਚੋਂ ਕੋਈ ਨਹੀਂ। ਕੀ ਆਨਸਰ ਆ ਜਾਊਗਾ ਜੀ? ਵੀ ਦੋ ਜੋ ਦੋ ਕੋਣ ਜਿਨ੍ਹਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੁੰਦਾ ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਸੰਪੂਰਕ ਕੋਣ। ਉਹਨਾਂ ਦਾ ਜਿਹੜੇ ਕੋਣ ਜਿਨ੍ਹਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੋਵੇ ਉਹ ਕੀ ਹੁੰਦੇ ਨੇ? ਸੰਪੂਰਕ ਕੋਣ ਹੁੰਦੇ ਨੇ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਜੇਕਰ ਦੋ ਲਾਗਵੇਂ ਕੋਣ ਸੰਪੂਰਕ ਹਨ ਤਾਂ ਉਹ ਡੈਸ਼ ਬਣਾਉਂਦੇ ਨੇ। ਹੁਣ ਹੀ ਆਪਾਂ ਉੱਪਰ ਪੜ੍ਹ ਕੇ ਹਟੇ ਵੀ ਦੋ ਲਾਗਵੇਂ ਕੋਣ ਜੋ ਸੰਪੂਰਕ ਹੁੰਦੇ ਨੇ, ਡੈਸ਼ ਬਣਾਉਂਦੇ ਨੇ। ਕੀ ਬਣਾਉਂਦੇ ਨੇ? ਫਸਟ ਹੈ ਜੀ ਸਮਕੋਣ, ਸੈਕਿੰਡ ਹੈ ਸਿਖਰ ਸਨਮੁੱਖ ਕੋਣ, ਥਰਡ ਹੈ ਰੇਖੀ ਜੋੜਾ, ਫੋਰਥ ਹੈ ਸੰਗਤ ਕੋਣ। ਕੀ ਆਨਸਰ ਆ ਜਾਊਗਾ ਜੀ? ਵੀ ਦੋ ਲਾਗਵੇਂ ਕੋਣ ਸੰਪੂਰਕ ਹੁੰਦੇ ਆ, ਉਹਨਾਂ ਨੂੰ ਆਪਾਂ ਕੀ ਕਹਿ ਦਿੰਦੇ ਹਾਂ ਹੋਰ ਹੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਰੇਖੀ ਜੋੜਾ। ਰੇਖੀ ਜੋੜਾ ਕੀ ਹੁੰਦੇ ਨੇ? ਲਾਗਵੇਂ ਹੁੰਦੇ ਨੇ ਤੇ ਸੰਪੂਰਕ ਹੁੰਦੇ ਨੇ, ਉਹਨਾਂ ਨੂੰ ਆਪਾਂ ਕੀ ਰੇਖੀ ਜੋੜਾ ਕਹਿ ਦਿੰਦੇ ਹਾਂ। ਲਾਸਟ ਕੁਐਸਚਨ ਦੇਖੋ ਜੀ ਅੱਜ ਦਾ। ਜੇਕਰ ਦੋ ਰੇਖਾਵਾਂ ਇੱਕ ਬਿੰਦੂ ਤੇ ਕੱਟਦੀਆਂ ਹਨ ਤਾਂ ਸਿਖਰ ਸਨਮੁੱਖ ਕੋਣ ਹਮੇਸ਼ਾ ਡੈਸ਼ ਹੁੰਦੇ ਨੇ। ਵੀ ਜਦੋਂ ਮੈਂ ਹੁਣ ਸਮਝਾਇਆ, ਦੋ ਰੇਖਾਵਾਂ ਨੇ, ਜਿਵੇਂ ਆਹ ਦੋ ਰੇਖਾਵਾਂ ਨੇ ਜੀ, ਆਹ ਹੋ ਗਈ A ਤੇ B, ਇਹ ਹੋ ਗਈ ਆਪਣੀ C ਤੇ D, ਇਹ ਦੋ ਰੇਖਾਵਾਂ ਨੇ ਜੀ। ਜਦੋਂ ਕਹਿੰਦਾ ਇੱਕ ਦੂਜੇ ਤੇ ਇੱਕ ਬਿੰਦੂ ਤੇ, ਜਿਵੇਂ ਉਹ ਬਿੰਦੂ ਇੱਥੇ ਕੱਟਦੀਆਂ ਨੇ, ਤਾਂ ਜਿਹੜਾ ਸਿਖਰ ਸਨਮੁੱਖ ਕੋਣ ਹੈ, ਜਿਵੇਂ ਦੇਖੋ ਇਹ ਇਸ ਦੇ ਬਰਾਬਰ ਆ ਗਿਆ ਤੇ ਆਹ ਕੋਣ ਇਸ ਕੋਣ ਦੇ ਬਰਾਬਰ ਆ ਗਿਆ, ਤਾਂ ਕਹਿੰਦਾ ਸਿਖਰ ਸਨਮੁੱਖ ਕੋਣ ਕੀ ਹੁੰਦੇ ਨੇ? A ਹੈਗਾ ਬਰਾਬਰ, B ਹੈਗਾ ਸਿਫਰ, C ਹੈਗਾ ਨੱਬੇ, D ਹੈਗਾ ਇਹਨਾਂ ਚੋਂ ਕੋਈ ਨਹੀਂ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਇਹ ਬਰਾਬਰ ਹੁੰਦੇ ਨੇ। ਵੀ ਜਿਹੜੇ ਸਿਖਰ ਸਨਮੁੱਖ ਕੋਣ ਹੁੰਦੇ ਨੇ, ਜਦੋਂ ਦੋ ਜਿਹੜੀ ਰੇਖਾਵਾਂ ਨੇ ਇੱਕ ਦੂਜੇ ਨੂੰ ਇੱਕ ਬਿੰਦੂ ਤੇ ਕੱਟਦੀਆਂ ਨੇ, ਤਾਂ ਸਿਖਰ ਸਨਮੁੱਖ ਕੋਣ ਕੀ ਹਮੇਸ਼ਾ ਕੀ ਹੈ? ਬਰਾਬਰ ਹੁੰਦੇ ਨੇ। ਤੇ ਇਹਦਾ ਆਨਸਰ ਆ ਜਾਊਗਾ ਜੀ ਫਸਟ ਏ। ਸੋ ਇਹ ਸੀ ਮੇਰੀ ਅੱਜ ਦੀ ਕਲਾਸ। ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ। ਜੇ ਮੇਰੀ ਕਲਾਸ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ, ਜੋ ਵੀ ਬੱਚਾ ਪੰਜਾਬ ਵਿੱਚ ਕਿਸੇ ਵੀ ਗੌਰਮੈਂਟ ਐਗਜ਼ਾਮ ਦੀ ਤਿਆਰੀ ਕਰ ਰਿਹਾ। ਤੇ ਆਪਣੇ ਵਿਊਜ਼ ਜਰੂਰ ਦੱਸਿਆ ਕਰੋ ਕਮੈਂਟ ਸੈਕਸ਼ਨ 'ਚ ਵੀ ਤੁਹਾਨੂੰ ਇਹ ਕਲਾਸਿਸ ਕਿਵੇਂ ਲੱਗ ਰਹੀਆਂ ਨੇ। ਸੋ ਮੈਂ ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ 'ਚ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਊਗਾ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਇੱਕ ਗੱਲ ਹੋਰ ਹੀ, ਮੈਂ ਡਿਸਕ੍ਰਿਪਸ਼ਨ 'ਚ ਟੈਲੀਗ੍ਰਾਮ ਦਾ ਲਿੰਕ ਦਿੱਤਾ ਹੋਇਆ, ਤੁਸੀਂ ਮੇਰੇ ਟੈਲੀਗ੍ਰਾਮ ਨੂੰ ਵੀ ਜੁਆਇਨ ਕਰ ਸਕਦੇ ਹੋ, ਕਿਉਂਕਿ ਆਪਣੀ ਕਲਾਸ ਤੋਂ ਬਾਅਦ ਜਿਹੜੀ ਪੀ ਡੀ ਐਫ ਹੈ ਮੈਂ ਮੇਰੇ ਟੈਲੀਗ੍ਰਾਮ 'ਤੇ ਸੈਂਡ ਕਰ ਦਿੰਦਾ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ। ਤੁਸੀਂ ਮੇਰੇ ਟੈਲੀਗ੍ਰਾਮ ਨੂੰ ਜ਼ਰੂਰ ਜੁਆਇਨ ਕਰ ਲਿਓ। ਸੋ ਇੱਕ ਵਾਰੀ ਫਿਰ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।